ਨੇ ਸੁੱਖ ਤੇ ਦੁੱਖ, ਖੁਸ਼ੀ, ਆਨੰਦ, ਗਮੀਆਂ ਜਿਹੜੀਆਂ ਨੇ ਇਸ ਜਹਾਨ ਦੇ ਅੰਦਰ ਇਨਸਾਨ ਦੀ ਜਿਹੜੀ ਪਰਖ ਕਰਾਉਂਦੀਆਂ ਨੇ। ਤੇ ਕਬੀਰ ਜੀ ਇੱਕ ਬਾਤ ਕਹਿਣਾ ਕਰਦੇ ਨੇ, ਕਬੀਰ ਕਸਾਉਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸਾਉਟੀ ਸੋ ਸਹੈ ਜੋ ਮਰ ਜੀਵਾ ਹੋਏ। ਕਬੀਰ ਜੀ ਕਹਿਣਾ ਕਰਦੇ, ਭਾਈ ਉਹ ਦੀਨ ਦੁਨੀਆ ਦਾ ਮਾਲਕ ਜਦੋਂ ਪਰਖਦਾ ਹੈ ਨਾ, ਜਦੋਂ ਸੋਧ ਸਾਰ ਲੈਂਦਾ ਸਭ ਦੀ, ਤੇ ਜਿਹੜੇ ਔਗਣਾਂ ਦੇ ਨਾਲ ਭਰੇ ਪਏ ਐ, ਬੁਰਿਆਈਆਂ ਦੇ ਨਾਲ ਭਰੇ ਪਏ ਐ, ਜਿਨ੍ਹਾਂ ਦੇ ਜੀਵਨ ਦੇ ਅੰਦਰ ਮਾਇਆ ਜਿਹੜੀ ਹੈ ਉਹ ਭਰਪੂਰ ਹੈ, ਪਰ ਨਾਮ ਸਿਮਰਨ ਭਜਨ ਬੰਦਗੀ ਦਾ ਕੋਈ ਰੰਗ ਨਹੀਂ ਹੈ, ਉਹਨਾਂ ਝੋਟਿਆਂ ਦੀ ਉਹ ਨਿਰੰਕਾਰ ਜਿਹੜਾ ਉਹ ਦੀਨ ਦੁਨੀਆ ਦਾ ਮਾਲਕ ਸਾਰ ਨਹੀਂ ਕਰਦਾ। ਦੱਸਣਾ ਕਰਦੇ ਨੇ, ਕਸੌਟੀ ਤੇ ਖਰੇ ਉਹ ਉਤਰਦੇ ਆ ਜਿਹੜੇ ਆਪਣੇ ਅੰਦਰੋਂ ਵਿਸ਼ੇ ਵਿਕਾਰ ਔਗਣ ਜਿਹੜੇ ਹੈ, ਪੰਜ ਸਾਡੇ ਚੋਰ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਨੂੰ ਮਾਰ ਲੈਂਦੇ ਐ। ਦੁਨਿਆਵੀ ਮਰਨਾ ਨਹੀਂ ਕਹਿੰਦੇ। ਕਬੀਰ ਜੀ ਅੰਦਰ ਔਗਣਾਂ ਨੂੰ ਮਰਨ ਦੇ ਬਾਬਤ ਦੱਸਦੇ ਨੇ, ਰਾਮ ਕਸੌਟੀ ਸੋ ਸਹੈ, ਕਹਿੰਦੇ ਉਸ ਪਰਮਾਤਮਾ ਦੀ ਪਰਖ ਤੇ ਖਰਾ ਉਹ ਉਤਰਦਾ ਹੈ ਜਿਹੜਾ ਆਪਣੇ ਅੰਦਰਲੇ ਔਗਣਾਂ ਨੂੰ ਮਾਰ ਲੈਂਦਾ ਹੈ, ਨਾ ਕਿ ਦੁਨਿਆਵੀ ਸਰੀਰ ਕਰਕੇ ਮੌਤਾਂ ਦੀ ਬਾਤ ਦੱਸਦਾ ਹੈ। ਤੇ ਜਿਹਨੇ ਆਪਣੇ ਆਪ ਨੂੰ ਅੰਦਰੋਂ ਇਹਨਾਂ ਮਾਇਆ ਦੇ ਰੰਗਾਂ ਤੋਂ, ਇਹਨਾਂ ਰੋਗਾਂ ਤੋਂ, ਔਗਣਾਂ ਤੋਂ ਜਿਹਨੇ ਆਜ਼ਾਦ ਕਰਾ ਲਿਆ, ਉਸ ਨਿਰੰਕਾਰ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ, ਉਹ ਪਰਖ ਦੇ ਵਿੱਚ ਸਫਲ ਹੋ ਜਾਂਦਾ ਹੈ।